ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਪਿੰਕ ਕਲਰ ਦੀ ਕੋਟੀ ਬਣਾਈ ਹੋਈ ਹੈ ਤੇ ਇਹ ਕੋਟੀ ਆਪਾਂ ਸੋਲਾਂ ਸਾਲ ਦੀ ਲੜਕੀ ਦੇ ਲਈ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਹਦੇ ਵਿੱਚ ਆਪਾਂ ਇਹ ਬਾਰਡਰ ਤੇ ਡਿਜ਼ਾਈਨ ਪਾਇਆ ਹੋਇਆ ਹੈ ਤੇ ਉਸ ਤੋਂ ਅੱਗੇ ਇੱਕ ਹੋਰ ਡਿਜ਼ਾਈਨ ਨਾਲ ਸਾਰੀ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ। ਜਿਹੜਾ ਬਾਰਡਰ ਤੇ ਆਪਾਂ ਡਿਜ਼ਾਈਨ ਪਾਇਆ, ਇਹ ਮੈਂ ਵੀਡੀਓ ਪਾਈ ਹੋਈ ਸੀ, ਪਿਛਲੀ ਵੀਡੀਓ ਜਿਹੜੀ ਇਸ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਇਸ ਡਿਜ਼ਾਈਨ ਬਾਰੇ ਦੱਸਿਆ ਹੋਇਆ ਹੈ। ਤੇ ਜਿਹੜਾ ਆਪਾਂ ਉੱਪਰ ਡਿਜ਼ਾਈਨ ਪਾਇਆ, ਇਹ ਮੈਂ ਇਸ ਤੋਂ ਬਾਅਦ ਵੀਡੀਓ ਪਾਵਾਂਗੀ, ਉਹਦੇ ਵਿੱਚ ਮੈਂ ਦੱਸਾਂਗੀ ਇਹ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਸ ਕੋਟੀ ਬਾਰੇ ਦੱਸਾਂਗੇ, ਇਹ ਕੋਟੀ ਤੇ ਆਪਾਂ ਕਿੰਨੇ ਜੋਟੇ ਲਏ ਹੋਏ ਨੇ ਤੇ ਕਿਸ ਤਰ੍ਹਾਂ ਇਹ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਅਗਲੀਆਂ ਪੇਚੀਆਂ ਦੇ ਜੋਟੇ ਆਪਾਂ ਅਠਾਈ ਜੋਟੇ ਲਏ ਹੋਏ ਨੇ ਤੇ ਅਠਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ ਮੋਢਾ ਜਿਹੜਾ ਉਹ ਅੱਠ ਇੰਚ ਉਣ ਕੇ ਤਿਆਰ ਕੀਤਾ ਹੋਇਆ। ਆ ਦੇਖੋ ਜੀ, ਅਠਾਈ ਜੋਟੇ ਅਗਲੀਆਂ ਪੇਚੀਆਂ ਦੇ, ਪਿਛਲੇ ਪਿਛਲੇ ਪੜੇ ਦੇ ਜੋਟੇ ਬਵੰਜਾ ਲਏ ਹੋਏ ਨੇ ਤੇ ਬਾਹਾਂ ਦੇ ਆਪਾਂ ਛੱਬੀ ਜੋਟੇ ਲਏ ਹੋਏ ਨੇ। ਆ ਦੇਖੋ ਜੀ, ਬਾਹਾਂ ਦੇ ਆਪਾਂ ਛੱਬੀ ਜੋਟੇ ਲਏ ਹੋਏ ਨੇ, ਅਗਲੀਆਂ ਪੇਚੀਆਂ ਦੇ ਅਠਾਈ ਜੋਟੇ, ਦੋਨਾਂ ਦੇ ਅਠਾਈ ਅਠਾਈ ਜੋਟੇ ਤੇ ਬੈਕ ਸਾਈਡ ਤੋਂ ਆਪਾਂ ਲਏ ਹੋਏ ਨੇ, ਬੈਕ ਸਾਈਡ ਤੋਂ ਆਪਾਂ ਲਏ ਹੋਏ ਨੇ ਬਵੰਜਾ ਜੋਟੇ। ਆਹ ਦੇਖੋ ਜੀ, ਪਿਛਲੇ ਪੜੇ ਦੇ ਆਪਾਂ ਬਵੰਜਾ ਜੋਟੇ ਲਏ ਹੋਏ ਨੇ ਤੇ ਅਗਲੀਆਂ ਪੇਚੀਆਂ ਦੇ ਆਪਾਂ ਇਸ ਤਰ੍ਹਾਂ ਅਠਾਈ ਜੋਟੇ ਲਏ ਹੋਏ ਨੇ ਤੇ ਜੇਬਾਂ ਲਾਈਆਂ ਹੋਈਆਂ ਨੇ। ਆ ਦੇਖੋ ਜੀ, ਜਿੰਨੀ ਵੀ ਜੇਬ ਤੁਸੀਂ ਰੱਖਣਾ ਚਾਹੋ ਰੱਖ ਸਕਦੇ ਹੋ। ਇਹ ਮੈਂ ਸਾਢੇ ਸੱਤ ਇੰਚ ਉੱਨ ਤੋਂ ਬਾਅਦ ਆਪਾਂ ਇਹ ਜੇਬ ਦੀ ਕਾਟ ਪਾਈ ਹੋਈ ਆ। ਦੇਖੋ ਜੀ, ਦੋਨਾਂ ਸਾਈਡਾਂ ਤੋਂ ਇੱਕੋ ਜਿੰਨੇ ਜੋਟੇ ਰੱਖ ਕੇ ਵਿਚਾਲਿਓਂ ਜੇਬ ਕੱਢੀ ਹੋਈ ਆ। ਦੇਖੋ ਜੀ, ਅਠਾਰਾਂ ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। ਚਾਰ ਤਿੰਨ ਦੋ ਇੱਕ ਦੀ ਕਾਟ ਆਪਾਂ ਮੋਢਿਆਂ ਦੀ ਪਾਈ ਹੋਈ ਹੈ। ਆ ਦੇਖੋ ਜੀ, ਅਠਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਚਾਰ ਤਿੰਨ ਦੋ ਇੱਕ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। ਇਸ ਤੋਂ ਅੱਗੇ ਆਪਾਂ ਢਾਈ ਤਿੰਨ ਇੰਚ ਉੱਨ ਤੋਂ ਬਾਅਦ, ਆ ਦੇਖੋ ਜੀ, ਇੰਨਾ ਕੁ ਉੱਨ ਤੋਂ ਬਾਅਦ ਆਪਾਂ ਇਸ ਸਾਈਡ ਤੋਂ ਗਲੇ ਦੀ ਕਾਟ ਪਾਈ ਹੋਈ ਹੈ।
ਜਿਹੜੇ ਆਪਣੇ ਫੱਟੀ ਵਾਲੇ ਕੁੰਡੇ ਨੇ ਉਹਨਾਂ ਨੂੰ ਛੱਡ ਕੇ ਤੇ ਇੱਥੋਂ ਇੱਕ ਇੱਕ ਕੁੰਡਾ ਆਪਾਂ ਹਰ ਸਿਲਾਈ ਘਟਾਉਣਾ। ਜਦੋਂ ਆਪਣੇ ਕੋਲ ਨੌ ਜੋਟੇ ਫੱਟੀ ਤੋਂ ਬਿਨਾਂ ਬਚ ਜਾਣ, ਨੌ ਜਾਂ ਦਸ ਜੋਟੇ, ਫਿਰ ਆਪਾਂ ਥੋੜ੍ਹਾ ਸਿੱਧਾ ਉਣ ਲੈਣਾ ਅਤੇ ਅੱਠ ਇੰਚ ਆਪਾਂ ਮੋਢਾ ਰੱਖਣਾ। ਜਿੱਥੋਂ ਆਪਾਂ ਮੋਢੇ ਦੀ ਕਾਟ ਪਾਉਂਦੇ ਹਾਂ ਉੱਥੋਂ ਆਪਾਂ ਇੰਚੀ ਟੇਪ ਰੱਖ ਕੇ ਅੱਠ ਇੰਚ ਕੁੱਲ ਆਪਾਂ ਮੋਢਾ ਰੱਖਣਾ। ਆਹ ਦੇਖੋ ਜੀ, ਜਦੋਂ ਆਪਣਾ ਮੋਢਾ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਂਦਾ, ਫਿਰ ਆਪਾਂ ਬੈਕ ਸਾਈਡ ਵਾਲੇ ਪੜੇ ਨਾਲ ਇਹਨਾਂ ਨੂੰ ਆਪਾਂ ਸਿਲਾਈ ਦੀ ਮਦਦ ਨਾਲ ਆਪਸ 'ਚ ਅਟੈਚ ਕਰਾਂਗੇ, ਜੋੜ ਲਵਾਂਗੇ। ਆਹ ਦੇਖੋ ਜੀ, ਦੋਨਾਂ ਨੂੰ ਬਿਨਾਂ ਫੱਟੀ ਵਾਲੇ ਜੋਟਿਆਂ ਤੋਂ ਬਿਨਾਂ ਦੋਨੋਂ ਮੋਢੇ ਜੋੜ ਲਵਾਂਗੇ ਤੇ ਜਿਹੜਾ ਆਪਣਾ ਬੈਕ ਸਾਈਡ ਵਾਲਾ ਪੜਾ ਹੈ, ਵਿਚਾਲੇ ਵਾਲੇ ਜਿਹੜੇ ਜੋਟੇ ਨੇ ਉਹਨਾਂ ਨੂੰ ਆਪਾਂ ਇਕੱਠੇ ਘਟਾ ਲਵਾਂਗੇ। ਦੋਨੋਂ ਮੋਢੇ ਜਿਹੜੇ ਨੇ ਆਪਸ ਵਿੱਚ ਜੋੜ ਕੇ ਤੇ ਜਿਹੜੇ ਵਿਚਾਲੇ ਆਪਣੇ ਕੋਲ ਕੁੰਡੇ ਬਚਦੇ ਨੇ ਉਹਨਾਂ ਨੂੰ ਆਪਾਂ ਘਟਾ ਲਵਾਂਗੇ ਸਾਰਿਆਂ ਨੂੰ ਇਕੱਠੇ। ਤੇ ਜਿਹੜੇ ਹੁਣ ਆਪਣੇ ਕੋਲ ਇਹ ਫੱਟੀ ਵਾਲੇ ਜੋਟੇ ਨੇ, ਕੁੰਡੇ ਨੇ ਆਪਣੇ ਕੋਲ ਇਹ ਦਸ ਕੁੰਡੇ ਨੇ, ਆਪਾਂ ਫੱਟੀ ਦੇ ਪੰਜ ਪੰਜ ਜੋਟੇ ਤੇ ਰੱਖੇ ਹੋਏ ਨੇ ਦਸ ਕੁੰਡੇ, ਤੇ ਇਹਨਾਂ ਨੂੰ ਆਪਾਂ ਹੁਣ ਸਿੰਪਲ ਸਿੱਧਾ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਉਣਾਂਗੇ ਤੇ ਜਿਹੜਾ ਆਪਣਾ ਬੈਕ ਸਾਈਡ ਵਾਲਾ ਜਿਹੜੇ ਜੋਟੇ ਆਪਾਂ ਵਿਚਾਲੇ ਘਟਾਏ ਹੋਏ ਸੀ ਉਹਨਾਂ ਨਾਲ ਆਪਾਂ ਇਸ ਨੂੰ ਅਟੈਚ ਕਰਾਂਗੇ। ਆ ਦੇਖੋ ਜੀ, ਸੂਈ ਦੀ ਮਦਦ ਨਾਲ ਆਪਾਂ ਇਹਨਾਂ ਨੂੰ ਸੀ ਲਵਾਂਗੇ। ਇਸ ਤਰ੍ਹਾਂ ਜਿਹੜਾ ਆਪਣਾ ਬੈਕ ਸਾਈਡ ਵਾਲਾ ਜਦੋਂ ਆਪਾਂ ਗਲੇ ਦੇ ਨਾਲ ਅਟੈਚ ਕਰਦੇ ਹਾਂ ਤੇ ਇਹ ਇਹਦੇ ਵਿੱਚ ਢਿੱਲ ਨਹੀਂ ਪਊਗੀ। ਆ ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਹੋਰ ਉਣਾਂਗੇ ਤੇ ਉਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਅਟੈਚ ਕਰਕੇ ਸੂਈ ਦੀ ਮਦਦ ਨਾਲ ਆਪਾਂ ਇਸ ਨੂੰ ਸੀ ਲਵਾਂਗੇ। ਆ ਦੇਖੋ ਜੀ, ਜਿੰਨਾ ਕੁ ਆਪਾਂ ਹੁਣ ਬਣਾਇਆ ਹੋਇਆ ਇਸ ਨੂੰ ਆਪਾਂ ਸੀ ਲਵਾਂਗੇ ਸੂਈ ਦੇ ਨਾਲ, ਕਿਉਂਕਿ ਇਸ ਨਾਲ ਢਿੱਲ ਨਹੀਂ ਪਊਗੀ। ਤੇ ਜਿਹੜਾ ਆਪਣਾ ਥੋੜ੍ਹਾ ਜਿਹਾ ਬਚ ਜਾਂਦਾ ਹੈ ਬਣਾਉਣ ਵਾਲਾ, ਉਸ ਨੂੰ ਆਪਾਂ ਫਿਰ ਬਾਅਦ ਵਿੱਚ ਬਣਾ ਕੇ ਫਿਰ ਸੂਈ ਨਾਲ ਸੀ ਲਵਾਂਗੇ। ਇਸ ਤਰ੍ਹਾਂ ਗਲੇ ਦੀ ਜਿਹੜੀ ਫੱਟੀ ਬਣਾਉਣ ਨਾਲ ਗਲੇ ਦੇ ਫੱਟੀ ਦੇ ਵਿੱਚ ਢਿੱਲ ਨਹੀਂ ਪਊਗੀ। ਆਹ ਦੇਖੋ ਜੀ, ਇੰਨਾ ਕੁ ਜਿਹੜਾ ਆਪਾਂ ਬਣਾਇਆ ਹੋਇਆ ਇਸ ਨੂੰ ਆਪਾਂ ਸੂਈ ਦੇ ਨਾਲ ਸੀ ਲੈਂਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਸੂਈ ਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਜਿਹੜੀ ਫੱਟੀ ਆਪਾਂ ਬਣਾਈ ਹੋਈ ਹੈ ਉਸ ਨੂੰ ਪਿਛਲੇ ਗਲੇ ਪਿਛਲੇ ਪੜੇ ਦੇ ਨਾਲ ਇਸ ਤਰ੍ਹਾਂ ਅਟੈਚ ਕਰ ਲਵਾਂਗੇ।
ਇਹ ਆਪਾਂ ਅਲੱਗ ਤੋਂ ਬਣਾ ਰਹੇ ਹਾਂ। ਜਿਹੜੇ ਕੁੰਡੇ ਆਪਾਂ ਫੱਟੀ ਵਾਲੇ ਛੱਡੇ ਹੋਏ ਸੀ, ਉਹਨਾਂ ਨੂੰ ਆਪਾਂ ਸਿੰਪਲ ਤਰੀਕੇ ਨਾਲ ਉਣ ਕੇ ਪਿਛਲੇ ਗਲੇ, ਪਿਛਲੇ ਪੜੇ ਦੇ ਨਾਲ ਆਪਾਂ ਅਟੈਚ ਕਰਾਂਗੇ। ਇਸ ਤਰ੍ਹਾਂ ਆਪਣਾ ਗਲਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਤੇ ਇਸ ਤਰ੍ਹਾਂ ਆਪਣੀ ਜਿਹੜੀ ਕੋਟੀ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਜੀ, ਗਲਾ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।